ਜੀ, ਜਿਹੜੇ ਵੀ ਤੁਸੀਂ ਜੁੜ ਰਹੇ ਹੋ, ਮੈਕਸੀਮਮ ਬੰਦੇ ਸਾਰੇ ਜੁੜੋ, ਤਾਂ ਜੋ ਕਿਸੇ ਵੀ ਤਰ੍ਹਾਂ ਦਾ ਮੈਨੂੰ ਪ੍ਰਸ਼ਾਸਨ ਦੇ ਖਿਲਾਫ ਸਟੈਪ ਚੁੱਕਣਾ ਪਏ। ਫਿਰ ਹਮੇਸ਼ਾ ਪੋਲੀਟੀਕਲ ਬੰਦੇ ਨੂੰ ਇਹ ਗੱਲ ਕਹੀ ਜਾਂਦੀ ਆ ਕਿ ਇਹਨਾਂ ਨੂੰ ਜੀ ਅਕਲ ਹੈ ਨਹੀਂ। ਅਕਲ ਬਹੁਤ ਆ, ਜੇ ਅਕਲ ਹੀ ਆ ਤੇ ਬੰਦਾ ਵਿਧਾਨ ਸਭਾ 'ਚ ਵੀ ਜਾਂਦਾ ਤੇ ਐਡੀ ਦੁਨੀਆ ਨੂੰ ਸਾਂਭਦਾ। ਸੋ ਪ੍ਰਸ਼ਾਸਨ ਦੀਆਂ ਜਿੱਥੇ ਨਲਾਇਕੀਆਂ ਨੇ ਔਰ ਜੋ ਐਪੀਸੋਡ ਪਿਛਲੇ ਦਿਨਾਂ 'ਚ ਵੀ ਹੋਇਆ, ਉਹ ਸਾਰਾ ਕੁਝ ਤੁਹਾਨੂੰ ਕਲੈਰਿਟੀ ਹੋ ਜੂ। ਤੇ ਜੇ ਅੱਜ ਕੋਈ ਇਹੋ ਜਿਹਾ ਕੰਮ ਵਾਪਰਦਾ ਤੇ ਉਹ ਡਿਪਟੀ ਕਮਿਸ਼ਨਰ ਗੁਰਦਾਸਪੁਰ ਨਿੱਜੀ ਤੌਰ ਤੇ ਜ਼ਿੰਮੇਵਾਰੀ ਹੋਏਗੀ, ਜਿਨ੍ਹਾਂ ਨੇ ਮਤਲਬ ਬਿਲਕੁਲ ਹੀ ਜਿਹੜਾ ਇਹ ਪੰਚਾਇਤੀ ਚੋਣਾਂ ਜਿਹੜਾ ਉਹ ਨਿੱਜੀ ਸਰਕਾਰ ਦੀ ਲੜਾਈ ਲੜ ਰਹੇ ਆ। ਸੋ ਤਾਂ ਜੋ ਮੈਂ ਇਸ ਕਰਕੇ ਹੋ ਰਿਹਾ ਕਿ ਕੋਈ ਵੀ ਘਟਨਾ ਵਾਪਰਦੀ ਆ ਤੇ ਲੋਕ ਨਾ ਇਹ ਕਹਿਣ ਕਿ ਐਮਐਲਏ ਸਾਹਿਬ ਦੀ ਗਲਤੀ ਆ ਜਾਂ ਇਸ ਲੀਡਰ ਦੀ ਗਲਤੀ ਆ। ਇਸ ਕਰਕੇ ਮੈਂ ਤੁਹਾਡੇ ਨਾਲ ਲਾਈਵ ਹੋਇਆ ਕਿ ਡਿਪਟੀ ਕਮਿਸ਼ਨਰ ਗੁਰਦਾਸਪੁਰ ਔਰ ਉਹਨਾਂ ਦੇ ਜਿਹੜੇ ਅਫਸਰ ਨੇ, ਖਾਸ ਤੌਰ ਤੇ ਬੀਡੀਪੀਓ ਗੁਰਦਾਸਪੁਰ, ਇਹ ਜਿਹੜੀ ਗੱਲ ਇਹ ਕਰ ਰਹੇ ਆ, ਉਹੀ ਤੁਹਾਡੇ ਨਾਲ ਸਾਂਝੀ ਕਰਨੀ ਆ, ਤਾਂ ਜੋ ਇਸ ਤੋਂ ਬਾਅਦ ਜਿਹੜਾ ਮੈਂ ਸਟੈਪ ਲੈਣ ਜਾ ਰਿਹਾ, ਉਹ ਇੱਕ ਨਾ ਇੱਕ ਹੁਣ ਕੱਟੀ ਕੱਟਾ ਕੱਢਾਂਗਾ ਮੈਂ। ਔਰ ਇਲੈਕਸ਼ਨਾਂ ਲੁਕਸ਼ਨਾਂ ਦਾ ਸਾਨੂੰ ਕੋਈ ਬਹੁਤਾ ਨਹੀਂਗਾ ਡਰ, ਸਾਲ ਤੇ ਇੱਕ ਰਹਿ ਗਿਆ, ਪਰ ਧੱਕੇ ਦੇ ਖਿਲਾਫ ਬੋਲਣਾ ਮੈਨੂੰ ਆਉਂਦਾ ਔਰ ਲੋਕਾਂ ਦੇ ਵਿੱਚ ਕਚਹਿਰੀ 'ਚ ਜਿਹੜੀ ਗੱਲ ਮੈਂ ਰੱਖਣੀ ਚਾਹੁੰਦਾ, ਤਾਂ ਜੋ ਜਿਸ ਤੋਂ ਬਾਅਦ ਲੋਕਾਂ ਨੂੰ ਇਹ ਕਲੈਰਿਟੀ ਹੋਊਗੀ ਕਿ ਐਮਐਲਏ ਸਾਹਿਬ ਨੇ ਲਾਈਵ ਹੋ ਕੇ ਵੀ ਸਾਰੀ ਸੱਚਾਈ ਦੱਸੀ ਸੀ ਤੇ ਡੀਸੀ ਸਾਹਿਬ ਨੇ ਖਾਸ ਤੌਰ ਤੇ ਇਹਦੇ ਤੇ ਕੋਈ ਐਕਸ਼ਨ ਨਹੀਂਗਾ ਲਿਆ ਤੇ ਨਾ ਉਹਨਾਂ ਦੇ ਥੱਲੇ ਅਫਸਰਾਂ ਨੇ। ਸੋ ਮੈਂ ਅਬਜ਼ਰਵਰ ਸਾਹਿਬ ਡਾਕਟਰ ਅਭਿਨਵ ਤ੍ਰਿਖਾ ਜੀ, ਉਹਨਾਂ ਦੇ ਧਿਆਨ 'ਚ ਵੀ ਲਿਆਤਾ ਔਰ ਸਟੇਟ ਇਲੈਕਸ਼ਨ ਕਮਿਸ਼ਨ ਦੇ ਧਿਆਨ ਦੇ ਵਿੱਚ ਵੀ ਇਹ ਗੱਲ ਲਿਆ ਦਿੱਤੀ ਆ ਹੁਣੇ ਹੀ। ਔਰ ਇਸ ਕਰਕੇ ਜਿਹੜੀ ਗੱਲ ਆ ਉਹ ਮੈਂ ਤੁਹਾਡੇ ਰੱਖਾਂਗਾ, ਕਿਉਂਕਿ ਕਈ ਵਾਰ ਹੁੰਦਾ ਕੀ ਆ ਕਿ ਜਦੋਂ ਲੀਡਰ ਲਾਈਵ ਹੁੰਦੇ ਆ ਨਾ, ਤੇ ਬਹੁਤੇ ਫੇਸਬੁੱਕ ਤੇ ਕਹਿੰਦੇ ਆ ਜੀ ਇਹ ਝੂਠੇ ਜੀ, ਇਹ ਫਲਾਣੇ ਜੀ, ਉਹ ਤੇ ਚਲੋ ਕੋਈ ਉਹਨਾਂ ਨੇ ਕਿਰਾਏ ਤੇ ਵੀ ਬੰਦੇ ਲਏ ਹੁੰਦੇ ਆ ਸਰਕਾਰਾਂ ਨੇ, ਪਰ ਮੈਂ ਆਪਣੀ ਬੇਬਾਕੀ ਦੇ ਨਾਲ ਗੱਲ ਕਰਨੀ ਜਾਣਨਾ, ਬੇਬਾਕੀ ਦੇ ਨਾਲ ਗੱਲ ਕਰਾਂਗਾ ਤੁਹਾਡੇ ਸਾਹਮਣੇ, ਭਾਵੇਂ ਫਿਰ ਅਗਾੜੀ ਜਿਹੜਾ ਮਰਜ਼ੀ ਹੋਵੇ। ਔਰ ਇਸ ਕਰਕੇ ਉਦਣ ਵੀ ਜੋ ਐਪੀਸੋਡ ਹੋਇਆ ਸੀ, ਉਹਦੇ ਪੂਰੇ ਮੇਰੇ ਕੋਲ ਪੁਖਤਾ ਸਬੂਤ ਨੇ। ਜਿੱਦਣ ਉਸ ਗੱਲ ਤੇ ਮੈਨੂੰ ਕੋਈ ਪੁੱਛੇਗਾ, ਗੱਲ ਕਰਾਂਗਾ। ਮੈਂ ਸਮਝਦਾ ਕਿ ਜਿਹੜੇ ਸੱਚਾਈ ਆ ਉਹ ਲੋਕਾਂ 'ਚ ਜਾਣੀ ਚਾਹੀਦੀ ਆ। ਸਮਾਂ ਆਊਗਾ, ਉਹਦੀ ਇੱਕ ਇੱਕ ਚੀਜ਼ ਤੁਹਾਨੂੰ ਮੈਂ ਵਿਦ ਪ੍ਰੂਫ ਦੱਸਾਂਗਾ ਵੀ ਉਦਣ ਵੀ ਕੀ ਭਾਣਾ ਵਾਪਰਿਆ ਸੀ। ਸੋ ਕਿਸੇ ਲੀਡਰ ਦਾ ਇਹ ਕੰਮ ਨਹੀਂ ਚਾਹੁੰਦਾ ਕਿ ਮੈਂ ਉੱਥੇ ਜਾ ਕੇ ਤੇ ਮੈਂ ਅਫਸਰਾਂ ਨਾਲ ਲੜਾਂ ਤੇ ਮੈਂ ਲੜਾਈ ਕਰਾਂ। ਜੇ ਅਫਸਰ ਚੰਗੇ ਹੋਣ ਤੇ ਫਿਰ ਮੇਰੇ ਖਿਆਲ ਲੜਾਈ ਕਰਨ ਦੀ ਲੋੜ ਨਹੀਂ ਪੈਂਦੀ। ਸੋ ਇਸ ਕਰਕੇ ਮੈਂ ਤਕਰੀਬਨ ਕਾਫੀ ਜਾਣੇ ਤੁਸੀਂ ਜੁੜੇ ਹੋ, ਸਰਬਜੀਤ ਜੀ, ਸੁਰੇਸ਼ ਜੀ, ਲਵਪ੍ਰੀਤ ਜੀ, ਜੋਗਿੰਦਰ ਜੀ, ਦਿਵਾਂਸ਼ੂ ਜੀ, ਤਰਨਜੀਤ ਜੀ, ਨਵਜੋਤ ਸਿੰਘ ਜੀ, ਔਲਖ ਸਾਹਿਬ, ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਨਾਲ ਜੁੜੇ ਹੋ। ਵੰਸ਼ ਮਹਾਜਨ ਜੀ, ਸ਼ਮਸ਼ੇਰ ਜੀ, thank you so much ਕਿ ਤੁਸੀਂ ਸਾਰੇ ਜੁੜੇ ਹੋ, ਜਨਕ ਰਾਜ ਜੀ। ਔਰ ਹੁਣ ਮੈਂ ਤੁਹਾਡੇ ਨਾਲ ਜਿਹੜੀ ਉਹ ਗੱਲ ਜਿਹੜੀ ਉਹ ਸਾਂਝੀ ਕਰਨ ਲੱਗਿਆ। ਸੋ ਕਿਰਪਾ ਕਰਕੇ ਇਹ ਗੱਲ ਬੜੇ ਗੌਰ ਨਾਲ ਸਾਰੇ ਹੀ ਇੱਕ, ਕਿਉਂਕਿ ਕਈ ਵਾਰ ਹੁੰਦਾ ਕੀ ਆ ਕਿ ਸਾਡੇ ਗੁਰਦਾਸਪੁਰ 'ਚ ਇੱਕ ਫੇਸਬੁੱਕੀਆ ਹੈਗਾ, ਇੱਕੋ ਹੀ ਆ, ਉਹ ਸਾਰੇ ਮੇਰੇ ਬਿਨਾਂ ਨਾਂ ਲਏ ਪਤਾ ਵਾ, ਉਹ ਬੜੀਆਂ ਪੋਸਟਾਂ ਪਾਉਂਦਾ। ਸੋ ਇਸ ਕਰਕੇ ਮੈਂ ਉਹਨਾਂ ਲੋਕਾਂ ਨੂੰ ਵੀ ਕਹਿੰਦਾ ਵੀ ਹੁਣ ਜੁੜ ਕੇ ਸੱਚਾਈ ਸੁਣ ਲਿਓ ਤੇ ਜੁਰਤ ਰੱਖਿਆ ਕਰੋ ਫਿਰ ਸੱਚ ਦੀ ਗੱਲ ਕਰਨ ਲਈ। ਸੋ ਇਸ ਕਰਕੇ ਮੈਂ, ਇੱਕ ਮਿੰਟ ਆ ਫੜੋ ਜੀ, ਫਿਰ ਮੈਂ ਗੱਲ ਰੱਖਾਂ ਆਪਣੀ। ਇਸ ਤਰ੍ਹਾਂ ਕਿ ਮੈਂ ਜਿਹੜੀ ਉਸ ਦਿਨ ਤੋਂ ਜੋ ਵਾਪਰਿਆ, ਉਦਣ ਵੀ ਬੀਡੀਪੀਓ ਗੁਰਦਾਸਪੁਰ ਕਰਕੇ ਵਾਪਰਿਆ ਔਰ ਡਿਪਟੀ ਕਮਿਸ਼ਨਰ ਗੁਰਦਾਸਪੁਰ ਔਰ ਸਾਰਿਆਂ ਦੇ WhatsApp ਤੇ ਹਰ ਤਰ੍ਹਾਂ ਦੀ ਸ਼ਿਕਾਇਤ ਇਲੈਕਸ਼ਨ ਕਮਿਸ਼ਨਰ, ਅਬਜ਼ਰਵਰ ਔਰ ਉਹਨਾਂ ਦੇ WhatsApp ਤੇ ਭੇਜ ਕੇ ਉਹਨਾਂ ਦਾ ਪੂਰੀ ਮੈਂ ਡਿਟੇਲ ਰੱਖੀ ਹੋਈ ਹੈ। ਜਿਸ ਕਾਰਨ ਜਿਹੜਾ ਉਹ ਭਾਣਾ ਉਦਣ ਵੀ ਵਾਪਰਿਆ, ਜਿਹੜੇ ਆ ਉੱਥੇ ਮਾੜਾ ਮੋਟਾ ਰੌਲਾ ਪਿਆ, ਉਹ ਸਿਰਫ ਇਹੀ ਕਾਰਨ ਸੀਗਾ, it was totally a lapse of system ਕਿ ਡਿਪਟੀ ਕਮਿਸ਼ਨਰ ਸਾਹਿਬ ਜੇ ਉਹ ਮਾੜੀ ਜਿਹੀ ਗੱਲ ਫੋਨ ਚੁੱਕ ਕੇ ਕਹਿੰਦੇ ਵੀ ਹਾਂ ਵੀ ਸਿੱਧਾ ਸਹੀ ਕੰਮ ਹੋਣਾ ਚਾਹੀਦਾ, ਤੇ ਉਹ ਉਦਣ ਵੀ ਨਹੀਂ ਸੀ ਹੋਣਾ। ਅੱਜ ਜਿਹੜਾ ਮਸਲਾ ਇਹ ਆ ਕਿ ਬੀਡੀਪੀਓ ਗੁਰਦਾਸਪੁਰ ਤੇ ਅਫਸਰਸ਼ਾਹੀ ਜਿਹੜੀ ਆ ਜਾਣ ਬੁੱਝ ਕੇ ਉੱਥੇ ਜਿਹੜੇ ਆ ਕਾਗਜ਼ਾਂ ਦੀ ਪੜਤਾਲ ਦੇ ਸਮੇਂ ਜੋ ਚੱਲ ਰਿਹਾ, ਉਹ ਮੈਂ ਥੋੜ੍ਹੀ ਦੇਰ ਤੱਕ ਕਲੈਰਿਟੀ ਕਰੂੰਗਾ ਦੁਬਾਰਾ ਲਾਈਵ ਹੋ ਕੇ। ਪਰ ਉਹਦੇ 'ਚ ਸਾਨੂੰ ਇਹ ਗਲਤ ਢੰਗ ਨਾਲ ਸਾਰੇ ਅਫਸਰ ਵੀ ਐਡਮਿਟ ਕਰ ਰਹੇ ਆ। ਮੈਂ ਹੁਣੇ ਸਾਰੇ ਅਫਸਰਾਂ ਨੂੰ ਮਿਲ ਲਿਆ ਵਾਰੀ-ਵਾਰੀ ਔਰ ਉਹ ਕਹਿ ਰਹੇ ਆ ਕਿ ਅਸੀਂ ਆਪ ਖੁਦ ਬੜੇ ਪਰੇਸ਼ਾਨ ਆ ਇੱਕ ਅਫਸਰ ਕਰਕੇ। ਸੋ ਇਸ ਕਰਕੇ ਮੈਂ ਸਾਰੇ ਅਫਸਰਾਂ ਨੂੰ ਪਹਿਲਾਂ ਮਿਲ ਕੇ ਉਹਨਾਂ ਨੂੰ ਸੱਚਾਈ ਦੱਸਤੀ ਆ, ਅਬਜ਼ਰਵਰ ਸਾਹਿਬ ਨੂੰ, ਡਾਕਟਰ ਅਭਿਨਵ ਤ੍ਰਿਖਾ ਜੀ ਨੂੰ ਵੀ ਸੱਚਾਈ ਦੱਸਤੀ ਆ, ਮੇਲਸ ਵੀ ਕਰਤੀਆਂ ਸਾਰਿਆਂ ਨੂੰ। ਔਰ ਇੱਕ ਜਿਹੜੀ ਗੱਲ ਆ ਜਿਸ ਦੀ ਸੱਚਾਈ ਅਫਸਰਾਂ ਨੂੰ ਸਮਝ ਆ ਗਈ ਆ ਔਰ ਮੈਂ ਹੁਣ ਉਸ ਜਿਹੜੀ ਜੋ ਗਲਤ ਕਰ ਰਿਹਾ ਉਹਦੇ ਖਿਲਾਫ ਖੜ੍ਹਾ ਹੋ ਰਿਹਾ। ਔਰ ਜੇਕਰ ਕੋਈ ਗੁਰਦਾਸਪੁਰ ਦੇ ਵਿੱਚ ਅਣਸੁਖਾਵੀਂ ਘਟਨਾ ਵਾਪਰਦੀ ਆ, ਕਿਸੇ ਵੀ ਹੱਦ ਤੱਕ ਮੈਨੂੰ ਜਾਣਾ ਪਿਆ ਮੈਂ ਜਾਊਂਗਾ। ਇਲੈਕਸ਼ਨਾਂ ਉਲੈਕਸ਼ਨਾਂ ਚੱਲਦੀਆਂ ਰਹਿਣੀਆਂ, ਸਾਲ ਤੇ ਇੱਕ ਰਹਿ ਗਿਆ, ਜੋ ਮਰਜ਼ੀ ਇਹ ਕਰ ਲੈਣ। ਔਰ ਉਸ ਤੋਂ ਬਾਅਦ ਮੈਂ ਬਾਕੀ ਹਿਸਾਬ ਲੈਣੇ ਆਉਂਦੇ ਆ ਲੱਲਾਂਗਾ ਜਿਹੜਾ ਇਹ ਧੱਕਾ ਕਰਦੇ ਆ। ਪਰ ਅੱਜ ਮੈਂ ਉਹਨਾਂ ਬੁਜ਼ਦਿਲਾਂ ਲੀਡਰਾਂ ਚੋਂ ਨਹੀਂ ਹੋਊਗਾ ਕਿ ਜਿਹੜੇ ਮੈਦਾਨ ਛੱਡ ਕੇ ਮੈਂ ਭੱਜਾਂ, ਐਂਡ ਤੱਕ ਲੜਾਈ ਲੜਨੀ ਆ, ਵੇਖਾਂਗਾ ਕੀ ਕਰਦੇ ਨੇ। ਸੋ ਮੇਰੀ ਸਭ ਤੋਂ ਪਹਿਲਾਂ ਤੇ ਫੇਰ ਇਹ ਬੇਨਤੀ ਆ ਕਿ ਜੋ ਮੈਂ ਲਿਖ ਕੇ ਦੇ ਕੇ ਆਇਆ ਉਹਦੇ ਤੇ ਉਹ ਕਾਰਵਾਈ ਕਰਨ ਦਾ ਆਸ਼ਵਾਸਨ ਇਹਨਾਂ ਦਿੱਤਾ ਆ, 15-20 ਮਿੰਟ ਲਏ ਆ। ਜੇ ਤੇ ਉਹ ਹੋ ਗਿਆ ਹੱਲ ਫਿਰ ਤੇ ਠੀਕ ਆ, ਜੇ ਉਹ ਹੱਲ ਨਹੀਂ ਹੁੰਦਾ ਤੇ ਮੇਰਾ ਜਿਹੜਾ ਜਿਹੜੇ ਵੀ ਸੁਣ ਰਿਹਾ, ਮੈਂ ਖਾਸ ਕਰ ਗੁਰਦਾਸਪੁਰ ਹਲਕੇ ਦੇ ਲੋਕਾਂ ਨੂੰ ਇਹ ਅਪੀਲ ਕਰਦਾ, ਫੋਨ ਵੀ ਨਿੱਜੀ ਤੌਰ ਤੇ ਕਰ ਰਿਹਾ ਮੇਰੇ ਬੰਦੇ, ਵੱਧ ਤੋਂ ਵੱਧ ਟਰਾਲੀਆਂ ਭਰ ਕੇ, ਗੱਡੀਆਂ, ਮੋਟਰਸਾਈਕਲ, ਸਕੂਟਰ, ਜੋ ਵੀ ਲੱਭਦਾ ਉਹਨਾਂ ਨੂੰ ਭਰ ਕੇ ਟਰਾਲੀਆਂ ਉੱਤੋਂ ਦੀ ਤੇ ਸਾਰੇ ਹੀ ਮੇਰੇ ਦਫ਼ਤਰ ਪਹੁੰਚੋ।
ਔਰ ਇਸ ਤੋਂ ਬਾਅਦ ਅਗਲਾ ਸਟੈਪ ਜਿਹੜਾ ਉਹ ਤੁਹਾਨੂੰ ਮੈਂ ਦੱਸਾਂਗਾ ਕੀ ਕਰਨਾ। ਔਰ ਜਿੰਨੇ ਵੀ ਬੰਦਾ ਕੋਈ ਘਰ ਨਹੀਂ ਰਹਿਣਾ ਚਾਹੀਦਾ ਹਰ ਪਿੰਡ ਦਾ, ਔਰ ਇੱਥੇ ਸਾਰੇ ਜਾਣੇ ਮੈਕਸਿਮਮ ਬੰਦੇ ਲੈ ਕੇ ਆਓ ਤਾਂ ਜੋ ਜਿਹੜੀ ਹੱਕ ਦੀ ਲੜਾਈ ਆ ਉਹ ਦੱਸੀਏ ਫਿਰ ਵੀ ਕਿੱਦਾਂ ਲੜੀ ਜਾਂਦੀ ਆ। ਅਸੀਂ ਹੱਕ ਦੀ ਲੜਾਈ ਲੜਾਂਗੇ, ਚਾਹੇ ਉਹਦੇ ਵਾਸਤੇ ਜਾਂ ਤੇ ਮੈਨੂੰ ਫੜ ਕੇ ਅੰਦਰ ਦੇਣ ਤੇ ਸਾਲ ਇੱਕ ਮੈਂ ਅੰਦਰ ਰਵਾਂਗਾ, ਜ਼ਮਾਨਤ ਵੀ ਨਹੀਂ ਕਰਾਉਂਦਾ। ਵਾਅਦਾ ਰਿਹਾ ਡੀਸੀ ਸਾਹਿਬ ਨਾਲ ਵੀ ਤੇ ਸਾਰੇ ਪ੍ਰਸ਼ਾਸਨ ਨਾਲ, ਜਿੰਨਾ ਚਿਰ 6 ਮਹੀਨੇ ਕਹਿਣਗੇ ਮੈਂ 6 ਮਹੀਨੇ ਜ਼ਮਾਨਤ ਵੀ ਨਹੀਂ ਲਾਵਾਂਗਾ। ਮੈਨੂੰ ਕੋਈ ਡਰ ਡੁੱਕਰ ਨਹੀਂ, ਇਹਨਾਂ ਲੋਕਾਂ ਦੇ ਕਾਰਨ ਮੈਂ ਐਮਐਲਏ ਆ, ਇਹਨਾਂ ਦੀ ਲੜਾਈ ਮੈਂ ਲੜਦੀ ਰਹਿਣਾ, ਲੜਦਾ ਮਰ ਜੂੰ ਤਾਂ ਵੀ ਮੈਨੂੰ ਕੋਈ ਪਰਵਾਹ ਨਹੀਂ। ਸੋ ਇਸ ਕਰਕੇ ਮੈਨੂੰ ਜੋ ਸਮਾਂ ਦਿੱਤਾ ਪ੍ਰਸ਼ਾਸਨ ਨੇ, ਉਸ ਸਮੇਂ ਤੱਕ ਮੈਂ ਚੁੱਪ ਆ। 15-20 ਮਿੰਟ ਦੇਖਾਂਗੇ ਬੰਦੇ ਇਕੱਠੇ ਹੋ ਕੇ, ਉਸ ਤੋਂ ਬਾਅਦ ਅਗਲਾ ਫੈਸਲਾ ਫਿਰ ਮੇਰੇ ਹੱਥ 'ਚ ਆ। ਸੋ ਮੈਂ ਸਾਰੇ ਹੀ ਲੋਕਾਂ ਨੂੰ, ਗੁਰਦਾਸਪੁਰ ਦਿਆਂ ਨੂੰ, ਜ਼ਿਲ੍ਹੇ ਨੂੰ, ਹਲਕੇ ਨੂੰ ਅਪੀਲ ਕਰਦਾ ਕਿ ਇੱਥੇ ਸਾਰੇ ਮੈਕਸਿਮਮ ਬੰਦਾ ਜਿਹੜਾ ਜਿਹੜਾ ਇਲਾਕੇ ਨੇ ਤੇ ਮੇਰੇ ਆਉਣਾ, ਜੇ ਕੋਈ ਹੋਰ ਵੀ ਆਏਗਾ ਉਹਦਾ ਵੀ ਧੰਨਵਾਦ। ਤੇ ਮੈਂ ਇੱਕੋ ਹੀ ਬੇਨਤੀ ਕਰਦਾ ਕਿ ਇਹ ਜਿਹੜਾ ਵੀ ਐਕਸ਼ਨ ਜਿਹੜਾ ਹੁਣ ਹੋਣ ਚੱਲਿਆ, ਇਹ ਇੱਕ ਨਾ ਇੱਕ ਗੱਲ ਹੁਣ ਬੰਨੇ ਲੱਗ ਕੇ ਰਹੂਗੀ, ਕਿਉਂਕਿ ਮੈਂ ਪਿਛਲੇ 10 ਦਿਨਾਂ ਤੋਂ ਲਗਾਤਾਰ ਦਿਨ ਰਾਤ ਇੱਕ ਕਰਕੇ ਫਾਈਲਾਂ ਭਰ ਕੇ ਇੱਕ ਮਿੰਟ ਨਹੀਂ ਸੁੱਤਾ। ਮੈਂ ਉਹਨਾਂ ਲੀਡਰਾਂ ਚੋਂ ਨਹੀਂ ਵੀ ਸੌਂ ਜਾਓ ਤੇ ਭਰ ਆਓ ਯਾਰ, ਨਾ, ਐਂਡ ਜਿਹੜਾ ਉਹ ਲੜਾਈ ਜਿਹੜੀ ਆ ਲੜਨੀ ਆਉਂਦੀ ਆ, ਲੜਾਂਗਾ ਮੈਂ। ਮੈਂ ਫੇਰ ਅਪੀਲ ਕਰਦਾ ਪ੍ਰਸ਼ਾਸਨ ਨੂੰ ਇਸ ਮਾਧਿਅਮ ਰਾਹੀਂ ਤਾਂ ਜੋ ਲੋਕਾਂ ਨੂੰ ਇਹ ਪਤਾ ਲੱਗੇ ਕਿ ਐਮਐਲਏ ਨੇ ਅਪੀਲ ਕੀਤੀ ਸੀ ਬਾਰ-ਬਾਰ ਕਿ ਜੋ ਲਿਖਤੀ ਦਿੱਤਾ ਗਿਆ ਉਹ ਪ੍ਰਸ਼ਾਸਨ ਨੇ ਕਿਹਾ ਕਿ ਬਿਲਕੁਲ ਗਲਤ ਆ, ਜੋ ਕਰ ਰਿਹਾ ਉਹ ਥੱਲੇ ਬੀਡੀਪੀਓ ਗਲਤ ਕਰ ਰਿਹਾ। ਸੋ ਇਸ ਕਰਕੇ ਤਗੜੇ ਹੋ ਜਾਓ। ਇਹਦੇ ਵਾਸਤੇ ਸਭ ਤੋਂ ਪਹਿਲਾਂ ਜੇ ਮਰਨਾ ਪਿਆ ਤੇ ਮੈਂ ਬਰਿੰਦਰਮੀਤ ਸਿੰਘ ਪਾਹੜਾ ਸਭ ਤੋਂ ਅੱਗੇ ਮੂਹਰੇ ਹੋ ਕੇ ਮਰਾਂਗਾ ਤੇ ਮਰਨ ਮਰਾਉਣ ਤੱਕ ਜਾਊਂਗਾ, ਅੱਜ ਜੋ ਮਰਜ਼ੀ ਹੋ ਜੇ। ਇਹ ਗੱਲ ਹਿਸਟਰੀ ਕ੍ਰੀਏਟ ਕਰ ਦੂੰਗਾ ਕੋਈ ਐਮਐਲਏ ਜਿਹੜਾ ਲੜਿਆ ਸੀਗਾ ਤੇ ਲੜਦਾ ਮਰ ਗਿਆ। ਸੋ ਮੈਂ ਅਖੀਰ ਬੇਨਤੀ ਕਰਦਾ ਸਾਰੇ ਪ੍ਰਸ਼ਾਸਨ ਨੂੰ ਕਿ ਇਹ ਮਾਹੌਲ ਖਰਾਬ ਨਾ ਕਰਾਇਓ, ਕਰਾਉਣਾ ਤੇ ਉਹ ਤੁਹਾਡੀ ਮਰਜ਼ੀ ਆ ਤੇ ਤੁਹਾਡੀ ਨਿੱਜੀ ਜ਼ਿੰਮੇਵਾਰੀ ਹੋਏਗੀ। ਕੱਲ ਨੂੰ ਲੋਕ ਨਾ ਕਹਿਣ ਕਿ ਬਰਿੰਦਰ ਪਾਹੜੇ ਦੀ ਗਲਤੀ ਆ, ਮੇਰੀ ਕੋਈ ਗਲਤੀ ਨਹੀਂ। ਜੇ ਤੁਹਾਡੇ ਸਾਹਮਣੇ ਬਾਰ-ਬਾਰ ਅਪੀਲ ਕਰ ਰਿਹਾ ਕਿ ਸ਼ਾਂਤੀਪੂਰਵਕ ਤੱਕ, ਕੱਲ ਵੀ ਮੈਨੂੰ ਪ੍ਰਸ਼ਾਸਨ ਨੇ ਕਿਹਾ ਸੀ, ਪਰਸੋਂ ਰਾਤ ਟੈਲੀਫੋਨ ਆਏ ਪੁਲਿਸ ਡਿਪਾਰਟਮੈਂਟ ਦੇ ਸੀਨੀਅਰ ਅਧਿਕਾਰੀਆਂ ਦੇ ਕਿ ਪਾਹੜਾ ਸਾਹਿਬ ਤੁਸੀਂ ਘਰੇ ਰਹੋ, ਤੁਸੀਂ ਕਿਤੇ ਨਾ ਆਇਓ, ਤੁਹਾਨੂੰ ਮੁਸ਼ਕਲ ਨਹੀਂ ਆਉਂਦੀ। ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਹੋਰ ਕੁਝ ਜਗ੍ਹਾ ਤੇ ਮੁਸ਼ਕਲਾਂ ਆਈਆਂ ਜਿੱਥੇ ਸਾਡੇ ਬੰਦਿਆਂ ਦੀਆਂ ਫਾਈਲਾਂ ਖੋਹੀਆਂ ਗਈਆਂ, ਪਾੜੀਆਂ ਗਈਆਂ, ਅਸੀਂ ਨਵੀਆਂ ਭਰ ਲਈਆਂ, ਪਰ ਉਹਨਾਂ ਨੇ ਧੰਨਵਾਦ ਸਾਡਾ ਵੀ ਕੀਤਾ ਵੀ ਚਲੋ ਤੁਸੀਂ ਸਾਡੀ ਗੱਲ ਮੰਨੀ ਆ। ਔਰ ਕੱਲ ਤੁਸੀਂ ਦੇਖਿਆ ਕਿਤੇ ਛੋਟੀ ਮੋਟੀ ਘਟਨਾ ਵੀ ਸਾਡੇ ਵੱਲੋਂ ਨਹੀਂ ਇਹ ਕੀਤਾ ਗਿਆ ਕੁਛ। ਤੇ ਅੱਜ ਜਿਹੜੀ ਨਿੱਜੀ ਜ਼ਿੰਮੇਵਾਰੀ ਉਹ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੀ ਤੇ ਸਮੁੱਚੇ ਪ੍ਰਸ਼ਾਸਨ ਥੱਲੇ ਜਿੰਨਾ ਵੀ ਆ ਉਹਨਾਂ ਦੀ ਹੋਏਗੀ। ਸੋ ਇਸ ਵਾਰ ਕੇ ਫੇਰ ਮੈਂ ਲੋਕਾਂ ਨੂੰ ਕਹਿਣਾ ਕਿ ਸੱਚਾਈ ਤੁਹਾਡੇ ਪੱਖ 'ਚ ਸਾਹਮਣੇ ਰੱਖਤੀ ਆ ਔਰ ਇਹ ਸੱਚਾਈ ਦੇ ਕਾਰਨ ਮੈਂ ਲੜੂੰਗਾ। ਔਰ ਜੇ ਪ੍ਰਸ਼ਾਸਨ ਨੇ ਨਾ ਕੋਈ ਕੀਤਾ ਥੋੜੀ ਦੇਰ ਤੱਕ ਸਾਡਾ ਹੱਲ, ਤੇ ਇਸ ਤੋਂ ਬਾਅਦ ਨਿੱਜੀ ਜ਼ਿੰਮੇਵਾਰੀ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੀ ਆ। ਫੇਰ ਅਪੀਲ ਕਰਦਾ ਵੀ ਜਲਦੀ ਤੋਂ ਜਲਦੀ ਮੇਰੇ ਘਰ ਗੁਰਦਾਸਪੁਰ ਜਿਹੜਾ ਉੱਥੇ ਟਰਾਲੀਆਂ ਭਰ ਭਰ ਕੇ ਪਿੰਡਾਂ ਦੇ ਵਿੱਚੋਂ ਜਿਹੜਾ ਵੀ ਸੁਣ ਰਿਹਾ ਉਹ ਇੱਥੇ ਪਹੁੰਚਣ, ਤੇ ਜਿੰਨੇ ਮੇਰੇ ਲਾਗੇ ਆ ਬੰਦੇ ਤੁਸੀਂ ਖੜੇ ਹੋ, ਜਲਦੀ ਤੋਂ ਜਲਦੀ ਟੈਲੀਫੋਨ ਤੁਸੀਂ ਵੀ ਕਰੋ ਤੇ ਉਹ ਟਰਾਲੀਆਂ ਭਰ ਭਰ ਇੱਥੇ ਜਿਹੜੀਆਂ ਮੰਗਾਓ, ਗੱਡੀਆਂ ਟਰਾਲੀਆਂ, ਕੋਈ ਬੰਦਾ ਘਰ ਨਹੀਂ ਪਿੰਡ 'ਚ ਰਹਿਣਾ ਚਾਹੀਦਾ। ਇਸ ਕਰਕੇ ਜੇ ਸਹਿਮਤ ਹੋ ਤੇ ਬੋਲੇ ਸੋ ਨਿਹਾਲ। ਸੋ ਇਸ ਕਰਕੇ ਮੈਂ ਧੰਨਵਾਦ ਕਰਦਾ ਜਿੰਨੇ ਵੀ ਤੁਸੀਂ ਮੇਰੇ ਨਾਲ ਜੁੜੇ ਹੋ, ਤੇ ਉਮੀਦ ਕਰਦਾ ਕਿ ਪ੍ਰਸ਼ਾਸਨ ਸੁੱਤੀ ਹੋਈ ਨੀਂਦ ਜਿਹੜੀ ਉਹਨਾਂ ਨੂੰ ਆਈ ਉਹ ਤੋਂ ਜਾਗੇਗਾ ਤੇ ਸ਼ਹਿਰ ਦਾ ਮਾਹੌਲ ਹਲਕੇ ਦਾ ਨਾ ਖਰਾਬ ਹੋਣ ਦੇਗਾ। ਮੈਂ ਜ਼ਰੂਰ ਉਹਨਾਂ ਦੀ ਵੇਟ ਕਰਾਂਗਾ ਤੇ ਜੇ ਇਸ ਤੋਂ ਬਾਅਦ ਨਹੀਂ ਕੋਈ ਫੈਸਲਾ ਹੁੰਦਾ ਤੇ ਫਿਰ ਸਾਡਾ ਨਿੱਜੀ ਫੈਸਲਾ ਇਹੀ ਆ ਕਿ ਦੱਸਾਂਗੇ ਅਗਲਾ ਕੰਮ ਸਾਡਾ ਸਟੈਪ ਕੀ ਹੈ। Thank you so much, ਧੰਨਵਾਦ ਸਾਰਿਆਂ ਦਾ।